ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਖੱਚੜੀ ਆਏ ਸੀਗੇ ਜੀ, ਨਾਲ ਹੀ ਪਿੰਡ ਆ ਮੇਰੇ, ਕੋਈ 10 ਕਿਲੋਮੀਟਰ ਦੀ ਦੂਰੀ ਤੇ ਹੋਊਗਾ ਜੀ। ਬਾਈ ਨੇ ਵੀ ਵੀਡੀਓ ਤੋਂ ਨੰਬਰ ਲੈ ਕੇ ਹੀ ਸੱਦਿਆ ਜੀ ਤੇ ਬਾਈ ਦੀਆਂ ਦੋ ਗਾਵਾਂ ਹੀਟ 'ਚ ਨਹੀਂ ਆ ਰਹੀਆਂ। ਆਪਾਂ ਬਾਹਲਾ ਟਾਈਮ ਤਾਂ ਨਹੀਂ ਵੈਸੇ ਸੂਈਆਂ ਨੂੰ ਹੋਇਆ ਤੇ ਪਰ ਬਾਈ ਨੇ ਆਹ ਗਾਂ ਦੇ AI ਕਰਵਾਈ ਸੀਗੀ। ਇਹਦੇ ਹੀ ਕਰਵਾਈ ਸੀ ਬਾਈ, ਹਨਾ?
ਹਾਂ ਜੀ।
ਤੇ ਕਿੰਨਾ ਟਾਈਮ ਹੋਇਆ ਸੀ ਸੂਈ ਨੂੰ ਉਦੋਂ?
ਡੇਢ ਮਹੀਨਾ ਹੋਇਆ ਸੀ।
ਡੇਢ ਮਹੀਨਾ ਹੋਇਆ ਸੀਗਾ ਜੀ। ਤੇ ਤਾਰਾਂ ਵਧੀਆ ਕੀਤੀਆਂ ਸੀ?
ਤਾਰਾਂ ਸਾਫ਼ ਸੀ।
ਅਸਲ 'ਚ ਉਦੋਂ ਗਾਂ ਨਾ ਹੀ ਅੰਦਰੋਂ ਸਾਫ਼ ਹੋ ਰਹੀ ਸੀ ਆਪਣੀ, ਤਾਰਾਂ ਪ੍ਰੋਲੋਂਗ ਹੀਟ ਇਹ ਤਾਂ ਕਰ ਗਈ ਹੈ। ਤੇ ਕਿੰਨੇ ਦਿਨ ਤਾਰਾਂ ਕੀਤੀਆਂ?
5-6 ਦਿਨ ਕੀਤੀ ਹੈ ਜੀ।
ਠੀਕ ਹੈ ਜੀ। ਡੇਢ ਮਹੀਨੇ ਤੇ ਸੂਏ ਪਸ਼ੂ ਦੇ ਕਦੇ ਟੀਕਾ ਨਾ ਭਰਾਇਆ ਕਰੋ ਜੀ। ਮੱਝਾਂ 'ਚ ਤਾਂ ਚੱਲ ਜਾਂਦਾ, ਚਲੋ 35 ਦਿਨਾਂ ਬਾਅਦ ਮੱਝਾਂ ਗੱਭਣ ਹੋ ਜਾਂਦੀਆਂ ਤੇ ਪਰ ਇਹਦੀ ਪ੍ਰੋਲੋਂਗ ਹੀਟ ਸੀਗੀ। ਇੱਕ ਹੀਟ ਤਾਂ ਪਸ਼ੂ ਨੂੰ ਘੱਟੋ ਘੱਟ ਛਡਾ ਦਿਆ ਕਰੋ ਸੂਣ ਤੋਂ ਬਾਅਦ। ਜੇ 2-2.5 ਮਹੀਨਿਆਂ ਬਾਅਦ ਪਸ਼ੂ ਹੀਟ 'ਚ ਆਉਂਦਾ ਤਾਂ ਭਰਾ ਦਾ ਟੀਕਾ, ਪਰ ਡੇਢ ਮਹੀਨੇ ਬਾਅਦ ਤੁਸੀਂ ਖਾਸ ਕਰ ਗਾਵਾਂ ਨੇ, ਕਿਉਂ ਇਹਨਾਂ ਨੇ ਦੁੱਧ ਜ਼ਿਆਦਾ ਦੇਣਾ ਹੁੰਦਾ ਜੀ ਤੇ ਵੈਤ ਦੀਆਂ ਥੋੜ੍ਹੀਆਂ ਜਿਹੀਆਂ ਮੱਝਾਂ ਨਾਲੋਂ ਤੁਹਾਨੂੰ ਪਤਾ ਵੀ ਮਾੜੀਆਂ ਹੁੰਦੀਆਂ, ਤੇ ਘੱਟੋ ਘੱਟ 2.5 ਮਹੀਨੇ ਰੈਸਟ ਦਿਆ ਕਰੋ ਪਸ਼ੂ ਨੂੰ। ਇਹ ਤਾਂ ਹੀ ਗਾਂ ਗੱਭਣ ਨਹੀਂ ਹੋਈ। ਤੇ ਉਸ ਤੋਂ ਬਾਅਦ ਬਾਈ ਫਿਰ ਦਵਾਈ ਭਰਾਈ ਤੁਸੀਂ?
ਇੱਕ ਵਾਰੀ ਭਰਾਈ ਸੀ ਜੀ।
ਉਸ ਤੋਂ ਬਾਅਦ 20 ਦਿਨਾਂ ਬਾਅਦ ਫਿਰ ਤਾਰਾਂ ਕੀਤੀਆਂ ਨੇ?
ਕੀਤੀਆਂ ਸੀ।
ਕਿੰਨੀਆਂ ਕੁ ਤਾਰਾਂ ਕੀਤੀਆਂ?
ਉਦੋਂ ਵੀ ਥੋੜਾ ਚਿਰ ਕੀਤੀਆਂ, ਉਦੋਂ ਦਵਾਈ ਭਰਾਤੀ ਸੀ ਜੀ।
ਅੱਛਾ, ਫਿਰ ਦਵਾਈ ਭਰਾਤੀ ਹੈ ਨਾ।
ਹਾਂਜੀ।
ਤੇ ਹੁਣ ਉਸ ਤੋਂ ਬਾਅਦ ਹੀਟ 'ਚ ਹੀ ਨਹੀਂ ਆਈ?
ਹੀਟ 'ਚ ਨਹੀਂ ਆਈ ਜੀ।
ਇਹ ਹੀਟ 'ਚ ਤਾਂ ਨਹੀਂ ਆਈਗੀ ਜੀ, ਇਹਦਾ ਵਜਨ ਨਹੀਂ ਪੂਰਾ ਹੋਇਆ। ਮੈਂ ਤੁਹਾਨੂੰ ਹਰ ਵੀਡੀਓ 'ਚ ਇਹ ਦੱਸਦਾ ਹੀ ਹੁੰਦਾ ਵੀ ਸੂਣ ਤੱਕ ਤੁਸੀਂ ਆਪ ਹੀ ਦੇਖ ਲਓ ਵੀ ਆਪਾਂ 50-55 ਕਿਲੋ ਵਜਨ ਦੀ ਰਿਕਵਰੀ ਡੇਢ ਮਹੀਨੇ 'ਚ ਨਹੀਂ ਕਰ ਸਕਦੇ ਆਪਾਂ। ਮੈਂ ਤੁਹਾਨੂੰ ਤਾਂ ਹੀ ਇਹ ਕਹਿ ਰਿਹਾ ਵੀ 2.5 ਮਹੀਨੇ ਪਸ਼ੂ ਨੂੰ ਦਿਓ, ਵੀ 2.5 ਮਹੀਨੇ ਪਸ਼ੂ ਦੇ ਤੁਸੀਂ ਟੀਕਾ ਨਾ ਭਰਾਇਆ ਕਰੋ ਜੀ। 2 ਤੋਂ 2.5 ਮਹੀਨੇ ਵੇਟ ਕਰਿਆ ਕਰੋ, ਘੱਟੋ ਘੱਟ 2.5 ਮਹੀਨੇ ਹੀ ਕਰੋ ਹਨਾ। 2-2.5 ਮਹੀਨੇ ਜਿਵੇਂ ਆਪਾਂ ਪਹਿਲਾਂ ਪਸ਼ੂ ਨੂੰ ਦੁੱਧ ਛੱਡਦੇ ਆ, ਉਵੇਂ ਹੀ 2-2.5 ਮਹੀਨੇ ਬਾਅਦ ਤੁਸੀਂ ਇਹ ਕਰਵਾਇਆ ਕਰੋ, ਤੇ ਨਹੀਂ ਤਾਂ ਇਹ ਹਾਲਾਤ ਹੀ ਹੋਣਗੇ ਜੀ। ਹੁਣ ਗਾਂ ਇਹ ਗੱਭਣ ਵੀ ਨਹੀਂ ਹੋਈ, ਉਸ ਤੋਂ ਬਾਅਦ ਬੋਲੀ ਵੀ ਨਹੀਂ, ਗੱਭਣ ਇਹਨੇ ਹੋਣਾ ਵੀ ਨਹੀਂ ਸੀਗਾ। ਤੇ ਤੁਸੀਂ ਭਲਾ ਇੱਥੇ ਸੈਂਕਰੋ ਵੀ ਕਰ ਦਿਓ, ਫਾਰਮ ਵਾਲੇ ਕਰੀ ਜਾਂਦੇ ਜੀ, ਚਲੋ ਉਹਨਾਂ ਦਾ ਸਿਸਟਮ ਉਹੋ ਜਿਹਾ ਹੁੰਦਾ, ਕਿਉਂ ਪਸ਼ੂ ਖੁੱਲੇ ਹੁੰਦੇ ਆ, ਸਿਹਤ 'ਚ ਵਧੀਆ ਹੁੰਦੇ ਆ, ਚਾਰ ਫੀਡ ਉਹਨਾਂ ਦਾ ਜ਼ਿਆਦਾ ਹੁੰਦਾ ਆਪਣੇ ਨਾਲੋਂ ਹਨਾ। ਖੁੱਲੇ ਨਾਲ ਪਸ਼ੂ ਨੂੰ ਬਹੁਤ ਫਰਕ ਪੈਂਦਾ। ਖੁੱਲੇ ਛੱਡਣ ਨਾਲ ਇੰਨਾ ਕੁ ਫਰਕ ਪੈਂਦਾ ਵੀ ਜੇ ਤੁਹਾਡੀ ਵੱਛੀ 3-4 ਮਹੀਨਿਆਂ ਦੀ, ਮੰਨ ਲਓ ਸਾਲ ਦੀ ਤਿਆਰ ਹੁੰਦੀ ਆ, ਤਾਂ ਉਹ 9 ਮਹੀਨਿਆਂ ਦੀ, 10 ਮਹੀਨਿਆਂ ਦੀ ਵੀ ਤਿਆਰ ਹੋ ਜਾਂਦੀ ਹੈ ਜੀ, ਤੁਸੀਂ ਖੁੱਲੀਆਂ ਵੱਛੀਆਂ ਛੱਡਦੇ ਆ। ਬਾਈ ਨੇ ਵੀ ਸਿਸਟਮ ਬਣਾਇਆ ਵੇ, ਇੱਥੇ ਖੁੱਲੀਆਂ ਛੱਡਦਾ। ਵੱਛੀਆਂ ਦਿਖਾਵਾਂਗੇ ਤੁਹਾਨੂੰ ਬਾਈ ਦੀਆਂ ਵਧੀਆ। ਦੇਖੋ ਜਾਲੀ ਜੂਲੀ ਲਾਈ ਆ ਤੇ ਥੋੜਾ ਜਿਹਾ ਥਾਂ ਵਲਿਆ ਬਾਈ ਨੇ, ਖੇਤ 'ਚ ਹੀ ਬੈਠੇ ਆ ਉਹ। ਕਿੰਨਾ ਕੁ ਥਾਂ ਹੋਊ ਬਾਈ ਇਹ? ਆ ਇੱਥੇ ਟੈਲ ਬੱਤਾ ਪਾਇਆ ਜੀ, ਜਿੱਥੇ ਮੇਨ ਪਸ਼ੂ ਬਾਈ ਬੰਨ੍ਹਦਾ।
ਇਹ
ਇੱਕ ਬਾਈ ਪੱਖਾ ਤੁਸੀਂ ਉਧਰੋਂ ਲਾਓ ਚੰਗਾ।
ਠੀਕ ਹੈ, ਨੇੜੇ ਆ।
ਆਹ ਪੱਖੇ ਜਿਹੜੇ ਛੱਤ ਵਾਲੇ ਲਾਏ ਆ ਨਾ, ਇਹ ਉਧਰੋਂ ਲਾਓ ਜਿੱਥੇ ਬੱਲਬ ਲੱਗਿਆ ਆਪਣਾ।
ਠੀਕ ਹੈ ਜੀ।
ਤੇ ਹਾਂ, ਕੋਸ਼ਿਸ਼ ਤਾਂ ਵੈਸੇ ਇਹੀ ਕਰੋ ਵੀ ਹਵਾ ਬਾਹਰ ਨੂੰ ਕੱਢੇ, ਪਰ ਇੱਧਰ ਤੁਹਾਡੇ ਥਾਂ ਹੈ ਨਹੀਂ, ਉਹ ਜੰਗਲਾ ਖੋਲ ਦਿਓ, ਆਹ ਜੰਗਲੇ 'ਚੋਂ ਬੋਰੀ ਲਾ ਦਿਓ ਜੇ ਵੀ ਹਵਾ ਬਾਹਰ ਨੂੰ ਕ੍ਰਾਸ ਕਰੇ ਜੀ। ਫੇਰ ਨਹੀਂ ਤਾਂ ਉਹ ਅੰਦਰ ਵੱਜ ਵੱਜ ਹੀ ਪਸ਼ੂ ਗਰਮੀ 'ਚ ਤੁਹਾਡੇ ਤੰਗ ਹੁੰਦੇ ਹੋਣਗੇ ਇੱਥੇ।
ਹੁੰਦੇ ਆ ਜੀ।
ਤੇ ਹੁੰਦੇ ਆ ਨਾ, ਇਹ ਹੋਣੇ ਨਹੀਂਗੇ ਜੇ ਤੁਸੀਂ ਉਹ ਉੱਥੇ ਬੱਲ ਵਾਲੀ ਥਾਂ ਤੇ ਪੱਖਾ ਲਾ ਦਿਓ ਤੇ ਫਿਰ ਤੁਹਾਡੇ ਪਸ਼ੂ ਤੰਗ ਨਹੀਂ ਹੋਣਗੇ।
ਤੇ ਇਹ ਗਾਂ ਬਾਈ ਜੀ, ਇਹ ਵੀ ਨਹੀਂ ਹੀਟ ਚ ਆਈ ਹੈ ਨਾ? ਇਹ ਵੀ ਹੀਟ ਚ ਨਹੀਂ ਆਈ ਜੀ, ਇਹਨੂੰ 3 ਮਹੀਨੇ ਹੋ ਗਏ ਸੂਈ ਨੂੰ।
ਇਹ ਵੀ ਨਹੀਂ ਆਈ ਜੀ।
ਤੇ ਚਲੋ ਹੁਣ ਆਹ ਤਾਂ ਸਹੀ ਟਾਈਮ ਬਾਈ ਨੇ ਚਲੋ ਦਵਾਈ ਭਰਾ ਦੀ, ਚਲੋ ਕਿਉਂ ਆਪਣੇ ਕੋਲੇ ਟਾਈਮ ਤਾਂ ਚਲੋ ਗਾਂ ਗਰਮੀ ਸ਼ੁਰੂ ਹੋ ਗਈ, ਪਰ ਇਹ ਦੋਗਲਾਪਣ ਗਾਂ, ਇਹਨੂੰ ਕੋਈ ਦਿੱਕਤ ਨਹੀਂ ਆਉਣੀ ਜੀ, ਰਹਿ ਜਾਣਾ ਜੀ ਇਹਨੇ। ਰਹਿਣ ਨੂੰ ਤਾਂ ਅਮਰੀਕਨ ਵੀ ਰਹੀ ਜਾਂਦੀਆਂ, ਰਹਿਣ ਦਾ ਨਹੀਂ ਚੱਕਰ ਹੁੰਦਾ, ਉਹ ਅਗਲਾ ਦੇਖਦਾ ਵੀ ਪਸ਼ੂ ਸੂੰਦਾ ਗਰਮੀ 'ਚ, ਤਾਂ ਕਰਕੇ ਗਰਮੀ 'ਚ ਟੀਕਾ ਨਹੀਂ ਭਰਾਉਂਦੇਗੇ। ਵੀ ਜਿਵੇਂ ਅੱਜ ਤੋਂ 3 ਮਹੀਨੇ ਲੇਟ ਆਪਾਂ ਕਰਾਂਗੇ ਤਾਂ 3 ਮਹੀਨੇ ਵੇਖ ਲਓ ਅੱਜ ਦੇ ਦਿਨਾਂ ਜਾ ਕੇ ਗਾਂ ਸੂਊਗੀ ਤੇ ਗਰਮੀ 'ਚ ਸੂਊਗੀ, ਸ਼ੁਰੂ 'ਚ ਗਰਮੀ ਸੂ ਕੇ ਫਿਰ ਦੁੱਧ ਨਹੀਂ ਦਿੰਦਾ ਜੀ। ਤਾਂ ਹੀ ਕਹਿ ਦਿੰਦੇ ਭਾਦੋ 'ਚ ਗਾਂ ਸੂਈ ਮਾੜੀ ਹੁੰਦੀ ਹੈ, ਹੋਰ ਭਾਦੋ ਨਾਲ ਕੁਛ ਨਹੀਂ ਹੁੰਦਾਗਾ। ਬਸ ਇਹ ਚੀਜ਼ ਹੀ ਆ ਵੀ ਗਰਮੀ 'ਚ ਜਦੋਂ ਗਾਂ ਸੂੰਦੀ ਹੈ ਉਦੋਂ ਦਿੱਕਤ ਆਉਂਦੀ ਹੈ ਤੇ ਮੱਝਾਂ ਖਾਸ ਕਰ ਗਰਮੀ 'ਚ ਹੀ ਜ਼ਿਆਦਾ ਲੋਕ ਸਵਾ ਕੇ ਰਾਜੀ ਆ, ਕਿਉਂ ਉਦੋਂ ਦੁੱਧ ਘੱਟ ਹੁੰਦਾ ਤੇ ਮੱਝਾਂ ਦੀ ਵੈਲਿਊ ਜ਼ਿਆਦਾ ਹੁੰਦੀ ਹੈ ਜੀ। ਮੱਝਾਂ ਜਿਹੜੀਆਂ ਗਰਮੀ 'ਚ ਸੂੰਦੀਆਂ ਉਹਨਾਂ ਦੀ ਵੈਲਿਊ ਜ਼ਿਆਦਾ ਹੁੰਦੀ ਹੈ, ਤਾਂ ਹੀ ਮੱਝਾਂ ਹੁਣ ਸਾਉਣ ਭਾਦੋ 'ਚ ਬੰਨ੍ਹਣਗੀਆਂ ਤਾਂ 2 ਮਹੀਨੇ ਪਹਿਲਾਂ ਸੂੰਦੀਆਂ, ਉਦੋਂ ਸੂਆ ਪੈਣ ਦਾ ਟਾਈਮ ਹੁੰਦਾ। ਪਰ ਜਿਹੜੀਆਂ ਮੱਝਾਂ ਹੁਣ ਬਣਦੀਆਂ ਉਹ ਮੱਝਾਂ ਟਾਈਮ ਤੇ ਸੂੰਦੀਆਂ, ਵਧੀਆ ਦੁੱਧ ਦਿੰਦੀਆਂ ਜੀ। ਤੇ ਗਾਂ ਅੱਜ ਤੋਂ ਜਿਵੇਂ ਜਨਵਰੀ 'ਚ ਜਿਹੜੀਆਂ ਦੀ ਏਆਈ ਕਰਵਾਈ ਗਈ, ਉਹ ਬਹੁਤ ਵਧੀਆ ਮੰਨ ਲਓ ਸਕਸੈਸ ਹੁੰਦਾ ਕੰਮ ਜਨਵਰੀ 'ਚ। ਤੁਹਾਨੂੰ ਭਲਾ ਹੀਟ ਵੀ ਛਡਾਉਣੀ ਪਵੇ ਤਾਂ ਦਸੰਬਰ ਜਨਵਰੀ 'ਚ ਤੇ ਫਰਵਰੀ ਤੱਕ ਏਆਈ ਕਰਵਾ ਦਿਆ ਕਰੋ ਗਾਵਾਂ ਦੀ। ਤੇ ਖਾਸ ਕਰ ਇਹ ਚੀਜ਼ ਦਾ ਗਾਵਾਂ 'ਚ ਧਿਆਨ ਰੱਖਿਆ ਕਰੋ ਜੀ ਵੀ ਡੇਢ ਤੋਂ 2.5 ਤੋਂ 3 ਮਹੀਨੇ, 2 ਤੋਂ 2.5 ਮਹੀਨੇ ਦਾ ਘੱਟੋ ਘੱਟ ਰੈਸਟ ਦਿਆ ਕਰੋ ਵੀ ਨਹੀਂ ਪਸ਼ੂ ਨੂੰ ਆਪਾਂ ਕਰਨਾ। ਕਿੰਨਾ ਕੁ ਦੁੱਧ ਪਾ ਦਿੰਦੇ ਆ ਬਾਈ, ਕਿੰਨੇ ਪਸ਼ੂ ਆਪਣੇ?
ਆਪਣੇ ਦੁੱਧ ਵਾਲੇ ਤਾਂ ਚਾਰ ਹੀ ਆ ਜੀ।
ਚਾਰ ਹੈ ਜੀ।
ਹਾਂਜੀ।
ਇੱਕ ਆ ਮੱਝ ਆ ਬਾਈ ਕੋਲੇ ਜੀ, ਇੱਕ ਉਹ ਪਰੇ ਗਾਂ ਖੜੀ ਆ ਤੇ ਇੱਕ ਝੋਟੀ ਆ। ਉਹ ਝੋਟੀ ਬਣੀ ਵੀ ਆ ਬਾਈ?
ਹਾਂ, ਗੱਭਣਾ ਜੀ।
ਹੈ ਕਿੰਨੇ ਚਿਰ ਦੀ?
ਉਹ 3 ਮਹੀਨਿਆਂ ਦੀ ਹੋ ਗਈ।
ਅੱਛਾ, ਤੇ ਖਰੀਦੇ ਆ ਪਸ਼ੂ ਬਾਈ ਕਿ ਘਰ ਦੇ ਹੀ ਆ?
ਨਹੀਂ, ਘਰ ਦੇ ਹੀ ਆ, ਉਹ ਦੋ ਗਾਵਾਂ ਖਰੀਦੀਆਂ।
ਅੱਛਾ, ਉਹ ਖਰੀਦੀਆਂ, ਉਹ ਜਗ੍ਹਾ ਦੋ ਵੇਚ ਵੀ ਦਿੱਤੀਆਂ ਜੀ ਤੁਸੀਂ।
ਹਾਂਜੀ ਹਾਂਜੀ।
ਅੱਛਾ, ਦੋ ਵੱਛੀਆਂ ਤਿਆਰ ਹੋਈਆਂ।
ਇਹ ਦੋ ਜੀ।
ਕਿੰਨੀ ਉਮਰ ਆ ਬਾਈ ਔਰਲੀ ਦੀ?
ਉਰਲੀ ਦੀ 1 ਸਾਲ ਤੇ 3 ਮਹੀਨੇ ਹੈ ਜੀ।
ਇਹਦੀ ਹੈ ਨਾ?
ਹਾਂਜੀ, ਉਹ ਮਹੀਨਾ ਕੁ ਘੱਟ ਆ ਪਰਲੀ।
ਆਹ ਤਾਂ ਤੁਹਾਡੀ ਵੱਛੀ ਬਸ ਤਿਆਰ ਹੀ ਆ, ਬਸ ਡਾਈਟਮੈਨ ਪੀ 2 ਕਿਲੋ ਪਾ ਦਿਓ, ਬਣ ਜੂਗੀ 100% ਹੀ। ਤੇ ਆਹ ਛੋਟੀ ਆ ਇਹਦੇ ਤੋਂ?
ਹਾਂਜੀ, ਇਹ ਬਸ ਇਹਦੇ ਨਾਲ ਮਹੀਨਾ ਕੁ ਛੋਟੀ ਹੈ।
ਅੱਛਾ, ਟੀਕਿਆਂ ਦਾ ਰਿਕਾਰਡ ਹੈ ਕੋਈ ਕਿ ਨਹੀਂ?
ਨਹੀਂ ਜੀ, ਇਹਨਾਂ ਦਾ ਨਹੀਂ ਜੀ।
ਅੱਛਾ, ਵੈਸੇ ਹੀ ਤੁਸੀਂ ਇਹ ਆਪਣੀਆਂ ਉਹ ਗਾਵਾਂ ਦੀਆਂ ਜਿਹੜੀਆਂ ਆਪਾਂ ਵੇਚਦੀਆਂ, ਜਿੰਨੇ ਦੀਆਂ ਉਹ ਵੇਚੀਆਂ ਉਨੇ ਦੀਆਂ ਹੀ ਲੈ ਲਈਆਂ ਬਾਈ ਕਿ ਕੁਛ ਪਾਉਣਾ ਪਿਆ?
ਹਾਂ, ਹਾਂਜੀ ਹਾਂਜੀ। ਉਹਨੇ ਕੁ ਦੀਆਂ ਲੈ ਨਹੀਂ, ਥੋੜਾ ਬਹੁਤਾ ਹੀ ਕਰਨਾ ਪਿਆ, ਨਹੀਂ ਉਹਨਾਂ ਨੇ ਉਹਨੇ ਕੁ ਚ ਹੀ ਲੈ ਲਏ।
ਅੱਛਾ, ਉਨੇ ਹੀ ਪੈਸਿਆਂ ਦੀਆਂ ਗਾਵਾਂ ਆ ਗਈਆਂ। 50 ਕਿਲੋ ਦੁੱਧ ਪਾ ਦਿੰਨੇ ਆ।
ਹਾਂਜੀ।
ਤੇ ਕਿੰਨੀ ਕੁ ਬਚਦਾ ਬਈ ਬੱਚਿਆਂ ਨੂੰ ਖਵਾ ਪਿਆ ਕੇ? ਆ ਵੀ ਬੱਚੀਆਂ ਉਹਨਾਂ ਦੀਆਂ ਦੋਵਾਂ ਦੀਆਂ?
ਹਾਂਜੀ, ਇਹ ਉਹਨਾਂ ਦੀ ਹੈ। ਇੱਕ ਇਹਦੀ ਆ।
ਅੱਛਾ, ਇੱਕ ਇਹਦੀ ਆ ਨਾ, ਆਹ ਇਹਦੀ ਹੋਊਗੀ ਹਨਾ?
ਹਾਂਜੀ।
ਤੇ ਉਹ?
ਉਹ ਦੂਜੀ ਕਾਲੀ ਦੀ ਹੈ।
ਅੱਛਾ, ਇੱਕ ਦਾ ਬੱਚਾ ਹੈ ਨੀ ਗਾ।
ਉਹਦਾ ਬੱਚਾ ਸੀ।
ਅੱਛਾ, ਉਹ ਹੈ ਨੀ ਗਾ। ਇਹਨਾਂ ਦੀ ਉਮਰ ਇਹਦੀ ਛੋਟੀ ਆ?
ਨਹੀਂ, 3-3 ਮਹੀਨੇ ਹੀ ਹੈ।
ਹਾਂ, ਆਹ ਬੱਚੀ ਦੀ ਗਰੋਥ ਹੈ। ਕੀ ਪਾਉਣੇ ਆ ਬਈ ਇਹਨਾਂ ਨੂੰ?
ਇਹਨਾਂ ਨੂੰ ਤਾਂ ਜੀ ਆ ਛੋਟਾ 25 ਕਿਲੋ ਵਾਲਾ ਗੱਟਾ ਕਾਫ ਸਟਾਰਟ।
ਕਾਫ ਸਟਾਰਟਰ ਪਾਈ ਜਾਂਦੇ, ਕਿੰਨੇ ਚਿਰ ਤੱਕ ਪਾਉਣੇ ਆ?
ਹਾਂਜੀ, ਉਹ ਪਾਈ ਹੋਈ। ਉਹ ਅਸੀਂ 3.5 4 ਮਹੀਨੇ ਤੱਕ।
4 ਮਹੀਨਿਆਂ ਦਾ ਕਾਫ ਸਟਾਰਟਰ ਪਾਇਆ ਕਰੋ, ਫਿਰ ਕਾਫ ਗਰੋਵਰ ਪਾਇਆ ਕਰੋ। ਜੇ ਫਿਰ ਵੀ ਹਾਈਟ ਨਹੀਂ ਵੱਧਦੀ ਤੁਹਾਨੂੰ ਲੱਗਦਾ, ਫਿਰ ਡੇਅਰੀ ਪ੍ਰੋਟੀਨ ਪਾ ਦਿਆ ਕਰੋ ਤੇ ਨਾਲ ਆਇਰਨ ਟੌਨਕ ਜ਼ਰੂਰ ਦਿਆ ਕਰੋ।
ਠੀਕ।
ਆਇਰਨ ਟੌਨਕ ਨਾਲ ਡਬਲ ਗਰੋਥ ਕਰਨੀ ਹੈ ਜੀ, ਜਿੰਨਾ ਹੋ ਸਕੇ ਉਨਾ ਹੀ। ਜਿਵੇਂ ਉਹ ਬੱਚੀ ਤੁਹਾਡੀ ਲਿੱਸੀ ਹੈ ਨਾ, ਉਹਨੂੰ ਆਇਰਨ ਟੌਨਕ ਦਿਓ, ਮਿੱਟੀ ਖਾਂਦੀ ਹੋਊਗੀ।
ਜਿਹੜਾ ਮਿੱਟੀ ਖਾਂਦਾ ਨਾ ਪਸ਼ੂ, ਉਹ ਨਹੀਂ ਵੱਧਦਾ ਗਾ ਛੇਤੀ। ਤੇ ਸਿੰਗ ਟਾਈਮ ਨਾਲ ਬਸ 2-2.5 ਮਹੀਨਿਆਂ ਦੀਆਂ ਤੇ ਦਗਾ ਦਿਆ ਕਰੋ, ਦਗਾਈ ਵੀ ਆ ਨਾ ਸਿੰਗ ਦਾ।
ਹਾਂਜੀ ਹਾਂਜੀ।
ਹਾਂ, ਸਹੀ ਆ ਬਾਈ ਕੰਮ ਆ ਨਾ ਖੇਤੀ ਦੇ ਨਾਲ।
ਸਹੀ ਹੈ ਜੀ, ਇਹ ਆਪ ਬੰਦਾ ਕੰਮ ਕਰਦਾ ਤਾਂ।
ਹਾਂ, ਆਪ ਕੰਮ ਕਰਦਾ ਤਾਂ ਹਨਾ।
ਹਾਂ ਹਾਂ।
ਹਾਂ, ਕਿੰਨੇ ਕ ਟਾਈਮ ਤੋਂ ਬਈ ਕਿ ਪਿਤਾ ਪੁਰਖੀ ਕੰਮ ਹੀ ਆ?
ਇਹ ਤਾਂ ਪਿਤਾ ਪੁਰਖੀ ਹੈ ਜੀ।
ਠੀਕ ਆ। ਤੇ ਮਸ਼ੀਨ ਆ ਪੁਰਾਣੀ ਲਈ ਹੈ ਕਿ ਨਵੀਂ ਸੀ ਆਪਣੇ ਕੋਲੇ?
ਇਹ ਨਵੀਂ ਲਈ ਸੀ ਜੀ।
ਅੱਛਾ ਅੱਛਾ। ਤੇ ਗਾਵਾਂ ਦੇ ਲੱਗਦੀ ਹੈ, ਮੱਝਾਂ ਤਾਂ ਨਹੀਂ ਲੱਗਦੀਆਂ ਹਨਾ?
ਨਹੀਂ ਨਹੀਂ, ਮੱਝਾਂ ਤੇ ਨਹੀਂ ਲਾਈ।
ਠੀਕ ਹੈ, ਠੀਕ ਹੈ ਜੀ। ਮੰਨ ਲਓ ਅੱਧੀ ਕੁ ਬਚਤ ਹੈਗੀ ਹੈ ਬਾਈ
ਹਾਂਜੀ, ਅੱਧੀ ਤਾਂ ਹੈਗੀ ਹੈ ਜੇ ਆਪ ਆਪਾਂ ਕੰਮ ਕਰਦੇ ਹਾਂ।
ਬੱਚਿਆਂ ਨੂੰ, ਜੇ ਆਪ ਕੰਮ ਕਰਦੇ ਆ ਨਾ, ਨਹੀਂ ਤਾਂ ਫਿਰ ਜੇ ਆਪਾਂ 10,000 ਰੁਪਏ ਬੰਦੇ ਨੂੰ ਦਿੰਦੇ ਆ, ਫਿਰ ਤਾਂ ਉਹ 10,000 ਤਾਂ ਸਿੱਧਾ ਹੀ ਨਿਕਲ ਗਿਆ।
ਹਾਂਜੀ
ਹਾਂ, ਤੇ ਆਹ ਕੋਸ਼ਿਸ਼ ਕਰਿਓ ਬਈ ਇਧਰੋਂ ਲਾ ਦੇਵੇ ਚੰਗਾ। ਫਿਰ ਜਿਹੜੀ ਹਵਾ ਕ੍ਰਾਸ ਵੀ ਵੈਸੇ ਤੁਹਾਡੇ ਇਹਨਾਂ ਦਾ ਵਧੀਆ ਥਾਂ ਜੀ, ਇੱਥੇ ਖੇਤ ਦੇ ਵਿੱਚ ਬੈਠੇ ਆ ਬਾਈ, ਤੇ ਹਵਾ ਤਾਂ ਵੈਸੇ ਚਲੋ ਬਹੁਤ ਆਉਂਦੀ ਹੈ, ਪਰ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਕੋਈ ਵੀ ਸ਼ੈੱਡ ਬਣਾਉਣੇ ਆ, ਉਹਦੇ ਬਾਈ ਸੋਨੀ ਨੇ ਵੀ ਦੱਸਿਆ ਸੀ ਆਪਣੇ ਪਿੰਡ ਵਾਲੇ ਨੇ ਵੀ ਹਵਾ ਜਿਹੜਾ ਪੱਖਾ ਉਹ ਬਾਹਰ ਨੂੰ ਕੱਢੇ, ਜਿਵੇਂ ਉਹ ਉਧਰ ਉਹ ਜੰਗਲਾ ਖੁੱਲ ਜੂਗਾ ਜੀ ਤੇ ਹਵਾ ਬਾਹਰ ਨੂੰ ਜਾਊਗੀ ਤਾਂ ਜ਼ਿਆਦਾ ਵਧੀਆ ਹੋਊਗਾ ਕੰਮ, ਵੀ ਸੌਖਾ ਹੋ ਜਾਊਗਾ ਪਸ਼ੂਆਂ ਵਾਸਤੇ। ਨਹੀਂ ਗਰਮੀ 'ਚ ਥੋੜੀ ਦਿੱਕਤ ਆਊਗੀ, ਚਲੋ ਫੁਹਾਰੇ ਫੂਰੇ ਤਾਂ ਲੱਗ ਜਾਂਦੇ ਆ, ਪਰ ਆ ਜਿਹੜੇ ਉਤਲੇ ਪੱਖੇ ਆ ਨਾ ਜੀ, ਇਹ ਉੱਪਰ ਵਲ ਵਲ ਗਰਮ ਹਵਾ ਹੀ ਸਿੱਟੀ ਜਾਂਦੇ ਆ ਇਹ ਪਸ਼ੂਆਂ ਤੇ। ਤੇ ਇਹ ਤਾਂ ਆਪਾਂ ਵੀ ਦੇਖ ਲਓ, ਇਹ ਚਾਦਰਾਂ ਥੱਲੇ ਖੜਨਾ ਹੋਵੇ, ਚਲੋ ਬਾਈ ਦੇ ਤਾਂ ਟੈਲ ਬੱਤਾ ਪਾਇਆ ਹੋਇਆ ਆ, ਬਾਹਰ ਚਾਦਰਾਂ ਪਾਈਆਂ ਇੱਧਰ, ਚਲੋ ਉੱਚੀਆਂ ਠੀਕ ਹੈ, ਇੰਨੀਆਂ ਨੀਵੀਆਂ ਨਹੀਂ, ਪਰ ਇਧਰੋਂ ਸੇਕ ਆਊਗਾ ਤੇ ਉਹ ਆਹ ਪੱਖੇ ਨੇ ਹਵਾ ਬਾਹਰ ਕੱਢੀ ਜਾਣੀ ਹੈ ਜੀ। ਤੇ ਨਹੀਂ ਉਹ ਪੱਖਾ ਵਲ ਵਲ ਸਿੱਟੀ ਜਾਂਦਾ। ਤੁਸੀਂ ਤੁਹਾਡੇ ਉਹ ਲੱਗਣਾ ਨਹੀਂ ਬਈ, ਤੁਸੀਂ ਉਹ ਵੀ ਲਾ ਸਕਦੇ ਆ ਪੱਖਾ ਜਿਹੜਾ ਉਹ 2500 ਦਾ, ਉਹ ਤੇ ਕੋਈ ਬਿਜਲੀ ਦਾ ਖਰਚਾ ਨਹੀਂ ਆਉਂਦਾ ਗਾ। ਜਿਹੜਾ ਸ਼ੈੱਡ 'ਚ ਮੁੰਡੇ ਨੇ ਨਹੀਂ ਲਾਇਆ ਗਾ, ਹਾਂ, ਉਹ ਆਪਣੇ ਫਿਰ ਟਾਇਲ ਬੱਤਾ ਨਾ ਲੱਗਣਾ ਨੀ ਗਾ, ਉਹ ਕੱਢਣਾ ਪਊਗਾ ਥਾਂ ਉਹਨਾਂ ਤੁਹਾਨੂੰ।
ਹਾਂਜੀ ਹਾਂਜੀ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਲੋਕ ਆਪਣੇ ਸਹੀ ਧੰਦੇ ਲਈ ਆ ਸਕਣ। ਬਾਈ ਵੀ ਕਹਿੰਦਾ ਬਾਈ ਇਹਨਾਂ ਦੇ ਟਾਈਮ ਪਾਸ ਕਰਦੇ ਆ ਵੀ ਵਧੀਆ ਕੰਮ ਆ। ਉਹ ਬਾਈ ਮੰਨ ਲਓ ਪੈਲੀ ਪੱਠੇ ਵਾਲੇ ਆ, ਪਰ ਕੰਮ ਸ਼ੌਂਕ ਨਾਲ ਕਰਦੇ ਆ ਬਾਈ, ਤੇ ਹਰੇਕ ਨੂੰ ਹੀ ਕਰਨਾ ਚਾਹੀਦਾ ਜੀ। ਆਪਾਂ ਖੇਤੀ ਨਾਲ ਇਕੱਲਾ ਇਹੀ ਕੰਮ ਆ ਜਿਹੜਾ ਕਰ ਸਕਦੇ ਆ, ਹੋਰ ਨਹੀਂ ਕੋਈ ਕੰਮ ਕਰ ਸਕਦੇ, ਕੋਈ ਵੀ ਕੰਮ ਆ ਭਲਾ। ਕਿਉਂ ਸੁਬਾਹ ਤੋਂ ਜਾ ਕੇ ਸ਼ਾਮ ਤੱਕ ਅਗਲਾ ਆਪਾਂ ਨੂੰ ਛੁੱਟੀ ਦੇਊਗਾ ਤੇ ਉਦੋਂ ਤੱਕ ਫਿਰ ਹੈ ਨਹੀਂ। ਇਹ ਸੁਬਾਹ ਸ਼ਾਮ ਦਾ ਕੰਮ ਆ, ਬੰਦਾ ਸਾਰਾ ਦਿਨ ਫ੍ਰੀ ਆ, ਘਰੇ ਹੋਰ ਵੀ ਕੰਮ ਕਰ ਲੈਂਦਾ ਜੀ। ਧੰਨਵਾਦ ਜੀ। ਆ ਗੱਲ ਦੀ ਗੌਰ ਕਰਿਓ ਜਿਹੜੀ ਤੁਹਾਨੂੰ 2 ਤੋਂ 2.5 ਮਹੀਨੇ ਕਿਹਾ ਵੀ ਪਸ਼ੂ ਨੂੰ ਰੈਸਟ ਦਿਆ ਕਰੋ ਤੇ ਐਨਰਜੀ ਬੂਸਟਰ ਦੇ ਕੇ, ਮਿਨਰਲ ਮਿਕਸਚਰ ਦੇ ਕੇ, ਤੇ 10 ਤੋਂ 15 ਦਿਨਾਂ ਦੇ ਵਿੱਚ ਵਿੱਚ, 15 ਤੋਂ 20 ਦਿਨ ਦੇ ਵਿੱਚ ਵਿੱਚ ਪਸ਼ੂ ਦੇ ਦਵਾਈ ਭਰਾ ਕੇ ਫਿਰ ਗਾਂਹ ਨੂੰ 2-2.5 ਮਹੀਨੇ ਵੇਟ ਕਰਕੇ ਆਈ ਕਰਵਾਇਆ ਕਰੋ ਜੀ, ਪਸ਼ੂ ਪਹਿਲੇ ਟੀਕੇ ਤੇ ਗੱਭਣ ਹੋਊਗਾ ਜੀ। ਧੰਨਵਾਦ ਜੀ।